ਆ ਚੱਕ ਰਾਜਾ ਰਾਣੀ, ਹੁਣ ਗੱਲ ਕਰ ਤੂੰ ਰਾਜਾ ਰਾਣੀ ਦੀ। ਮੈਂ ਕਹਿੰਦਾ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ। ਓਏ ਭਾਜੀ ਤੇਰਾ ਦਿਮਾਗ ਖਰਾਬ ਹੋਇਆ, ਅਸੀਂ ਬਾਰਾਂ ਸੌ ਪਝੱਤਰ ਰੁਪਏ ਸੂਟ ਦੇਣਾ, ਪੱਚੀ ਸੌ ਦੇ ਦੋ ਦੇਣੇ ਆ।
ਤੂੰ ਪੱਚੀ ਸੌ। ਆਹ ਦੇਖੋ, ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਤਿੰਨ ਤਿੰਨ ਹਜ਼ਾਰ ਦੇ ਰਾਜਾ ਰਾਣੀ ਸੂਟ, ਇੱਥੋਂ ਲੈ ਜਾਓ ਬਾਰਾਂ ਸੌ ਪਝੱਤਰ 'ਚ, ਬਾਰਾਂ ਸੌ ਪਝੱਤਰ 'ਚ ਰਾਜਾ ਰਾਣੀ ਦੇਈ ਜਾਂਦੇ ਆ।
ਸਾਢੇ ਅੱਠ ਸੌ ਰੁਪਏ ਦਾ ਸੂਟ ਦੇਣਾ ਭਾਜੀ ਚੈਲੰਜ ਕਰਕੇ। ਹੁਣ ਦੇਖੀ ਚੱਲ ਵੈਰਾਈਟੀਆਂ, ਮੈਂ ਕਹਿੰਦਾ ਤੇ ਕਾਪੀਆਂ ਤਾਂ ਹੋ ਸਕਦੀਆਂ ਪਰ ਮੁਕਾਬਲਾ ਨਹੀਂ ਹੋ ਸਕਦਾ। ਡਗੇ ਦੀ ਚੋਟ ਤੇ ਕਹਿੰਦੇ ਆ, ਬਾਜ਼ਾਰ ਵਾਲੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਆ ਦੋ ਦੋ ਹਜ਼ਾਰ ਦਾ ਸੂਟ ਵੇਚਦੇ ਸੀ, ਇੱਕ ਹਜ਼ਾਰ ਦਾ ਦੇਣਾ। ਉਹ ਜੇ ਭੈਣਾਂ ਕਹਿੰਦੀਆਂ ਕੁਛ ਬੁਟੀਕ ਚੀਜ਼ ਲੈਣੀ ਹੈ, ਕੁਛ ਵੱਖਰੀ ਚੀਜ਼ ਲੈਣੀ ਆ, ਤਾਂ ਆਹ ਚੈੱਕ ਕਰੋ, ਬੱਦਲ ਵਾਲੇ ਸੂਟ ਆ ਗਿਆ, ਪਹੁੰਚਿਆ ਤੇ ਵਰਕ ਆ ਗਿਆ, ਦੁਪੱਟਿਆਂ ਤੇ ਕੰਮ ਆ ਗਿਆ ਨਾ। ਤਿੰਨ ਚਾਰ ਦੋ ਹਜ਼ਾਰ ਚ ਲੈ ਜਾਓ।
ਤੁਸੀਂ ਔਰਗੈਂਜ਼ਾ ਦੇ ਸੂਟ ਲੈਣੇ ਆ, ਚਾਹੇ ਤੁਸੀਂ ਸ਼ਿਮਰ ਦੇ ਸੂਟ ਲੈਣੇ ਆ, ਮਤਲਬ ਆ ਜਾਓ ਛੇਤੀ Uncle Om Moga Road Baghapurana. ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ। ਇੱਕ ਗੱਲ ਦਾ ਚੈਲੰਜ ਆ, ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੱਖ ਲੱਖ ਰੁਪਏ ਦਾ ਕੱਪੜਾ ਲੈਣਾ, ਇੱਥੇ ਤੁਹਾਨੂੰ ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ ਮਿਲ ਜਾਣਾ। ਟੌਪ ਟੌਪ ਦੇ ਡਿਜ਼ਾਈਨ ਆ ਤੇ ਟੌਪ ਦੀਆਂ ਚੀਜ਼ਾਂ ਆ ਕੇ ਲੈ ਜਾਓ।
ਦੇਖੋ ਜੀ, ਚੈਲੰਜ ਕਰਕੇ ਕਹਿੰਦੇ ਆ, ਇਦਾਂ ਦੀ ਵੈਰਾਈਟੀ ਤੁਹਾਨੂੰ ਕਿਤੋਂ ਨਹੀਂ ਮਿਲਣੀ, ਸਿਰਫ Uncle Om Baghapurana ਮਿਲਣੀ ਆ।
ਸੋ ਆਹ ਦੇਖੋ ਜੀ, ਸੂਟ ਤੇ ਕੀਤਾ ਹੈਂਡ ਵਰਕ, ਕੱਪੜਾ ਬੜਾ ਪਿਆਰਾ, ਰੰਗ ਬੜਾ ਪਿਆਰਾ, ਡਿਜ਼ਾਈਨ ਬੜਾ ਪਿਆਰਾ।
ਉਹ ਹੁਣ ਲਾਲ ਰੰਗ, ਰੈੱਡ ਕਲਰ, ਵਿਆਹ ਸ਼ਾਦੀ ਦਾ, ਸ਼ਗਨਾਂ ਦਾ ਭਾਜੀ ਲਹਿੰਗੇ ਤੋਂ ਵੀ ਭਾਰੀ ਸੂਟ ਲੈ ਕੇ ਆ ਗਏ ਆ। ਇਹ ਬਾਜ਼ਾਰਾਂ 'ਚ ਤੀਹ ਤੀਹ ਚਾਲੀ ਚਾਲੀ ਹਜ਼ਾਰ ਦਾ ਸੂਟ ਅਸੀਂ ਦੇ ਦੇਣਾ, ਕੋਈ ਦਸ ਹਜ਼ਾਰ, ਕੋਈ ਬਾਰਾਂ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਕੋਈ ਸਤਾਰਾਂ ਹਜ਼ਾਰ 'ਚ ਲੈ ਜਾਓ।
ਸੋ ਵੈਡਿੰਗ ਸੂਟ ਦੀ ਗੱਲ ਕਰ ਲਈਏ, ਰੈੱਡ ਸੂਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਡਿਜ਼ਾਈਨ ਆ, ਬਹੁਤ ਸਾਰੀਆਂ ਵੈਰਾਈਟੀਆਂ ਇੱਕੋ ਹੀ ਛੱਤ ਹੇਠਾਂ ਮਿਲਣੀਆਂ। ਉਹ ਹੈਗਾ ਜੀ Uncle Om Moga Road Baghapurana, ਜਿੱਥੇ ਸਾਡੀ ਬਹੁਤ ਤਕੜੀ ਚੀਜ਼ ਮਿਲਣੀ ਆ।
ਦੇਖੋ ਜੀ, ਪੂਰਾ ਹੈਵੀ ਸੂਟ ਆ, ਦੇਖੋ ਕਿੰਨਾ ਸੋਹਣਾ ਪੈਨਲ ਬਣਿਆ, ਗਲਾ ਬਣਿਆ, ਬਾਜੂ ਬਣਿਆ, ਤੁਸੀਂ ਹੈਵੀ ਦੁਪੱਟਾ ਦੇਖੋ ਤੁਸੀਂ, ਸਾਰਾ ਹੀ ਜ਼ਬਰਦਸਤ ਮੋਤੀਆਂ ਦਾ ਕੰਮ ਹੋਇਆ, ਸ਼ਾਨਦਾਰ ਹੈਂਡ ਵਰਕ ਦਾ ਕੰਮ ਹੋਇਆ, ਥ੍ਰੈਡ ਵਰਕ ਦਾ ਕੰਮ ਹੋਇਆ। ਲਹਿੰਗੇ ਤੋਂ ਵੀ ਭਾਰੀ ਸੂਟ ਹੈ ਇਹ ਸੂਟ, ਕੋਈ ਦੋ ਦੋ ਢਾਈ ਢਾਈ ਲੱਖ ਵਾਲੇ ਨਹੀਂ, ਕੋਈ ਦਸ, ਕੋਈ ਬਾਰਾਂ, ਕੋਈ ਪੰਦਰਾਂ, ਕੋਈ ਵੀਹ ਵੀਹ ਹਜ਼ਾਰ ਦੇ ਵਿੱਚ ਸੂਟ ਹੈ।
ਹੁਣ ਦਿੱਲੀ, ਮੋਹਾਲੀ, ਬਠਿੰਡਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਜਾਣ ਦੀ ਲੋੜ ਨਹੀਂ, ਕਿਉਂਕਿ ਸਾਰੀ ਵੈਰਾਈਟੀ ਤੁਹਾਨੂੰ Uncle Om Moga Road Baghapurana ਤੋਂ ਮਿਲਦੀ ਆ। ਦੇਖੋ ਚੀਜ਼ਾਂ, ਵਰਕ ਬੜਾ ਪਿਆਰਾ, ਡਿਜ਼ਾਈਨ ਟੌਪ ਦੀ ਚੀਜ਼, ਰੇਟ ਮਿੱਟੀ ਨਾਲੋਂ ਘੱਟ ਤੇ ਫਾਇਦੇ ਵੱਡੇ। ਇਸ ਲਈ ਕਹਿੰਦੇ ਭਾਈ ਆ ਜਾਓ, ਮਤਲਬ ਹੈਵੀ ਤੋਂ ਹੈਵੀ ਰੇਂਜ ਵੀ ਮਿਲ ਜੂ ਇੱਥੋਂ।
ਬਿਲਕੁਲ ਭਾਜੀ, ਸਾਰੀਆਂ ਰੇਂਜਾਂ ਮਿਲ ਜਾਂਦੀਆਂ ਸਾਡੇ।
ਆਹ ਦੇਖੋ, ਹਰ ਤਰ੍ਹਾਂ ਦੀ ਵੈਰਾਈਟੀ, ਟੌਪ ਟੌਪ ਦੀਆਂ ਚੀਜ਼ਾਂ, ਜਿਹੜੇ ਸ਼ਹਿਰੀ ਕਸਟਮਰ ਆ, ਰਾਇਲ ਕਸਟਮਰ ਆ, ਐਨ ਆਰ I customer ਆ, ਉਹਨਾਂ ਲਈ ਚੀਜ਼ਾਂ ਮਿਲ ਜਾਣੀਆਂ। ਜੇ ਤੁਸੀਂ ਲੈਣਾ ਬੁਟੀਕ ਪੀਸ ਤੇ ਆ ਦੇਖੋ ਤੁਸੀਂ, ਬਲੈਕ ਹਰ ਕਿਸੇ ਦਾ ਪਸੰਦੀਦਾ ਕਲਰ ਹੈ ਤੇ ਪਸੰਦੀਦਾ ਡਿਜ਼ਾਈਨ ਆ। ਬਾਈ ਗਰਮ ਦੇ ਵਿੱਚ ਵੀ ਕਰੋ ਫਾਇਦੇ।
ਲਓ ਜੀ, ਗਰਮ ਦੇ ਵਿੱਚ ਫਾਇਦਾ ਕਰ ਦਿੰਦੇ ਆ, ਚੈੱਕ ਕਰੋ, ਗਰਮਾ ਗਰਮ ਸੂਟ ਆ ਗਿਆ। ਬਾਜ਼ਾਰਾਂ ਦੇ ਵਿੱਚ ਇਹਦਾ ਰੇਟ ਅੱਠ ਸੌ, ਨੌ ਸੌ, ਹਜ਼ਾਰ ਆ, ਅਸੀਂ ਦੇਣਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਸੋ ਗਰਮ ਸੂਟਾਂ ਦੇ ਵਿੱਚ ਵੀ ਟੌਪ ਦੀ ਰੇਂਜ ਮਿਲ ਜਾਣੀ ਆ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਸਾਢੇ ਤਿੰਨ ਸੌ ਦਾ ਸੂਟ ਆ ਭਾਜੀ, ਚੈਲੰਜ ਕਰਕੇ ਕਹਿੰਦੇ ਇਦਾਂ ਦੀ ਵੈਰਾਈਟੀ ਨਹੀਂ ਮਿਲਣੀ ਭਾਜੀ। ਦੇਖੋ ਭਾਜੀ, ਸ਼ਾਨਦਾਰ ਚੀਜ਼ਾਂ, ਸਟਾਈਲਿਸ਼ ਚੀਜ਼ਾਂ ਵੀ ਲੈ ਕੇ ਆਏ ਆ, ਬਹੁਤ ਪਿਆਰੇ ਪਿਆਰੇ ਸ਼ਾਲ ਆ, ਬਹੁਤ ਪਿਆਰਾ ਸੂਟ ਆ, ਤੁਸੀਂ ਚੈੱਕ ਕਰੋ ਕਿੰਨਾ ਪਿਆਰਾ ਹੈਵੀ ਸ਼ਾਲ ਆ, ਜਿਹੜਾ ਬਾਜ਼ਾਰਾਂ ਦੇ ਵਿੱਚ ਇਕੱਲਾ ਇੱਕ ਹਜ਼ਾਰ ਰੁਪਏ ਦਾ ਸ਼ਾਲ ਮਿਲਦਾ ਸੀ, ਇੱਕ ਹਜ਼ਾਰ ਦੇ ਦੋ ਸੂਟ ਦੇ ਰਹੇ ਆ ਵਧੀਆ ਫੈਂਸੀ ਸ਼ਾਲ ਦੇ ਨਾਲ।
ਤੁਸੀਂ ਇਕੱਲਾ ਸ਼ਾਲ ਚੈੱਕ ਕਰ ਲਓ, ਸ਼ਾਲ ਦੇ ਰੇਟ ਤੇ ਤੁਹਾਨੂੰ ਪੂਰਾ ਸੂਟ ਮਿਲ ਜਾਣਾ। ਕਲਰ ਦੇਖੋ, ਡਾਰਕ ਲਾਈਟ ਸਾਰੇ ਇਹਦੇ ਵਿੱਚ ਮਿਲ ਜਾਣੇ, ਬੜੇ ਪਿਆਰੇ ਹੈਗੇ ਆ। ਆਹ ਦੇਖੋ ਚੀਜ਼ਾਂ ਤੁਸੀਂ
ਦੇਖੋ ਜੀ, ਬਰਬਰੀ ਬੇਸ ਦਾ ਸੂਟ ਹੈ, ਬਾਜ਼ਾਰਾਂ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ, ਅਸੀਂ ਦੇਣਾ ਸਾਢੇ ਸੱਤ ਸੌ ਰੁਪਏ ਦਾ। ਗਲਾਸ ਸ਼ਿਮਰ ਦੇ ਵਿੱਚ ਵੀ ਸੂਟ ਮਿਲ ਜਾਣਗੇ ਸਾਡੇ ਕੋਲ, ਕਰੇਵ ਦੇ ਸੂਟ ਵੀ ਮਿਲ ਜਾਣਗੇ, ਡਿਜ਼ਾਈਨਰ ਪੀਸ, ਨਵੇਂ ਪੀਸ ਮਿਲ ਜਾਣਗੇ ਜਿਹੜੇ ਸੱਤ ਸੱਤ ਸੌ, ਅੱਠ ਅੱਠ ਸੌ, ਹਜ਼ਾਰ, ਬਾਰਾਂ ਸੌ ਦੇ ਵਿੱਚ ਮਿਲਦੇ ਆ। ਚੀਜ਼ਾਂ ਪਿਆਰੀਆਂ, ਰੇਟ ਘੱਟ, ਬੁਟੀਕ ਨਾਲੋਂ ਨਵੀਆਂ ਚੀਜ਼ਾਂ ਦਿੱਤੀਆਂ। ਆ ਵੈਲਵਟ ਦਾ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਆ, ਜਿਹੜਾ ਬਾਜ਼ਾਰਾਂ ਦੇ ਵਿੱਚ ਤਿੰਨ ਤਿੰਨ ਹਜ਼ਾਰ ਦਾ ਸੂਟ ਮਿਲਦਾ, ਅਸੀਂ ਦੇਣਾ ਸਿਰਫ ਪੰਦਰਾਂ ਸੌ ਰੁਪਏ ਦਾ ਸ਼ਾਲ ਦੇ ਨਾਲ।
ਦੇਖੋ, ਇਹਦੇ ਵਿੱਚ ਕਲਰ ਵੀ ਤੁਹਾਨੂੰ ਕਾਫੀ ਮਿਲ ਜਾਣੇ ਆ। ਵੈਲਵਟ ਦੇ ਸੂਟ ਕੋਈ ਤਿੰਨ ਹਜ਼ਾਰ, ਕੋਈ ਪੈਂਤੀ ਸੌ, ਕੋਈ ਬੱਤੀ ਸੌ ਨਹੀਂ, ਸਿਰਫ ਪੰਦਰਾਂ ਸੌ ਰੁਪਏ 'ਚ ਲੈ ਜਾਓ। ਸੋ ਬਹੁਤ ਵੱਡਾ ਫਾਇਦਾ Uncle Om Moga Road Baghapurana ਤੇ ਹੋਣਾ। ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਨਹੀਂ ਤੁਸੀਂ ਇੱਥੇ ਫੋਨ ਕਰ ਸਕਦੇ ਹੋ। ਕੈਮਰਾਮੈਨ ਸਰਦਾਰ ਮਨਪ੍ਰੀਤ ਸਿੰਘ ਧਾਮੀ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.